ਇੱਕ بڑے ਅਹਿਮ ਮਸਲੇ ਦੇ ਉੱਪਰ ਮੈਂ ਤੁਹਾਡੇ ਨਾਲ ਗੱਲ ਸਾਂਝੀ ਕਰਨ ਲੱਗਾ ਹਾਂ ਔਰ ਮੈਂ ਸਾਰੀ ਪ੍ਰੈਸ ਨੂੰ ਧੰਨਵਾਦ ਕਰਦਾ ਹਾਂ ਕਿ ਤੁਸੀਂ ਅੱਜ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਪਹੁੰਚੇ ਹੋ ਤੁਸੀਂ ਤੁਹਾਡੇ ਸਭ ਦੇ ਸਾਥ ਦੇ ਨਾਲ ਆਵਾਜ਼ ਦੀ ਪਾਰਟੀ 2022 ਦੇ ਵਿੱਚ ਜਿਸ ਸੋਚ ਦੇ ਨਾਲ ਸੱਤਾ ਦੇ ਵਿੱਚ ਆਈ ਸੀ ਡਾਕਟਰ ਭੀਮrao ਬਾਬਾ ਸਾਹਿਬ ਡਾਕਟਰ ਭੀਮrao ਉਮੀਦਵਾਰ ਦੀ ਸੋਚ ਸ਼ਹੀਦ ਆਜ਼ਮ ਸਰਦਾਰ ਪਗ ਸਿੰਘ ਜੀ ਦੀ ਸੋਚ ਨੂੰ ਲੈ ਕੇ ਆਵਾਜ਼ ਦੀ ਪਾਰਟੀ ਸੱਤਾ ਦੇ ਵਿੱਚ ਆਈ ਸੀ ਔਰ ਹਮੇਸ਼ਾ ਹੀ ਆਮ ਆਦਮੀ ਪਾਰਟੀ ਨੇ ਇਹਨਾਂ ਦੀ ਸੋਚ ਤੇ ਜਿਹੜਾ ਫੈਰਾ ਦਿੱਤਾ ਇਸੇ ਕਰਕੇ ਜਦੋਂ ਸੱਤਾ ਦੇ ਵਿੱਚ ਆਮ ਆਦਮੀ ਪਾਰਟੀ ਆਈ ਤਾਂ ਹਰ ਇੱਕ ਦਫ਼ਤਰ ਦੇ ਵਿੱਚ ਹਰ ਇੱਕ ਦਫ਼ਤਰ ਦੇ ਵਿੱਚ ਸ਼੍ਰੀ ਦੇ ਆਜਮ ਸਰਦਾਰ ਭਗਤ ਸਿੰਘ ਜੀ ਦੀ ਫੋਟੋ ਲਾਈ ਗਈ ਡਾਕਟਰ ਮੇਰਕਰ ਜੀ ਦੀ ਫੋਟੋ ਲਾਈ ਗਈ ਔਰ ਆਮ ਆਦਮੀ ਪਾਰਟੀ ਨੇ ਹਮੇਸ਼ਾ ਤੋਂ ਦਵਸ ਸਤਾਰਾਂ ਤੋਂ ਜਦੋਂ ਕਾਂਗਰਸੀ ਸਰਕਾਰ ਸੀੀ ਉਦੋਂ ਤੋਂ ਇੱਕ ਮੰਗ ਰੱਖੀ ਬੜੇ ਜ਼ੋਰ ਸ਼ੋਰ ਦੇ ਨਾਲ ਕਿ ਜਦੋਂ ਹਰ ਜਗ੍ਹਾ ਤੇ ਰਿਜ਼ਰਵੇਸ਼ਨ ਹੁੰਦੀ ਹੈ SC ST ਭਾਈਚਾਰੇ ਲਈ ਇਹ ਵਰਗੇ ਜੁਡੀਸ਼ਰੀ ਦੇ ਵਿੱਚ ਵੀ ਕਿਸੇ ਨੇ ਜੱਜ ਬਣਨਾ ਉੱਥੇ ਵੀ ਰਿਜ਼ਰਵੇਸ਼ਨ ਹੁੰਦੀ ਹੈ ਪਰ ਪੰਜਾਬ ਦੇ ਵਿੱਚ ਜਦੋਂ ਵਕੀਲ ਰੱਖੇ ਜਾਂਦੇ ਆ ਸਰਕਾਰ ਦੇ AG ਆਫਿਸ ਐਡਵੋਕੇਟ ਜਨਰਲ ਦਾ ਆਫਿਸ ਜਿੱਥੇ ਵਕੀਲ ਰੱਖੇ ਜਾਂਦੇ ਆ ਜਿਹੜੇ ਪੰਜਾਬ ਦੀ ਪੇਰਵਾਹੀ ਕਰਦੇ ਆ ਪੰਜਾਬ ਸਰਕਾਰ ਦੀ ਪੇਰਵਾਹੀ ਕਰਦੇ ਆ ਉੱਥੇ SC ST ਭਾਈਚਾਰੇ ਨੂੰ ਰਿਜ਼ਰਵੇਸ਼ਨ ਨਹੀਂ ਮਿਲਦੀ ਉਹਨਾਂ ਨੂੰ ਬਣਦਾ ਮਾਣ ਉਹ ਨਹੀਂ ਮਿਲਦਾ ਦੂਰ 17 ਤੋਂ ਆਵਾਜ਼ੀ ਪਾਰਟੀ ਨੇ ਇਸ ਚੀਜ਼ ਦੀ ਲੜਾਈ ਲੜੀ ਵਿਰੋਧੀ ਧਿਰ ਹੁੰਦੇ ਹੋਏ ਪਰ ਉਸ ਵੇਲੇ ਦੀ ਕਾਂਗਰਸ ਸਰਕਾਰ ਨੇ ਇਹ ਮੰਗ ਨੂੰ ਮਨਜ਼ੂਰ ਨਹੀਂ ਕੀਤਾ ਇਹ ਮੰਗ ਨੂੰ ਰਿਜੈਕਟ ਕਰ ਦਿੱਤਾ ਔਰ ਐਸਸੀ ਐਸਟੀ ਭਾਈਚਾਰੇ ਨੂੰ ਏਜੀ ਦਫ਼ਤਰ ਦੇ ਵਿੱਚ ਕੋ ਰਿਜ਼ਰਵੇਸ਼ਨ ਨਹੀਂ ਦਿੱਤਾ ਹੁਣ ਜਦੋਂ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਬਣੇ ਆਵਾਜ਼ੀ ਪਾਰਟੀ ਦੀ ਸਰਕਾਰ ਆਈ ਅਸੀਂ ਹਰ ਦਫ਼ਤਰ ਦੇ ਵਿੱਚ ਛੀ ਦੇ ਅਨੁਸਾਰ ਭਗਤ ਸਿੰਘ ਜੀ ਦੀ ਫੋਟੋ ਲਾਈ ਬਾਬਾ ਸਾਹਿਬ ਅਵੇਦਿਕਾ ਜੀ ਦੀ ਫੋਟੋ ਲਾਈ ਔਰ ਹੁਣ ਇਸ ਸਮੇਂ ਦੇ ਵਿੱਚ ਇਹ ਜਿਹੜੀ ਮੰਗ ਸੀਗੀ ਕਿ ਕਿਉਂ ਏਜੀ ਦਫ਼ਤਰ ਦੇ ਵਿੱਚ ਐਸਸੀ ਭਾਈਚਾਰੇ ਨੂੰ ਰਿਜ਼ਰਵੇਸ਼ਨ ਨਹੀਂ ਮਿਲਦੀ ਹੈ ਜਦ ਕਿ ਜੁਡੀਸ਼ਰੀ ਤੱਕ ਦੇ ਵਿੱਚ ਮਿਲਦੀ ਹੈ ਸੁਪਰੀਮ ਕੋਰਟ ਦੇ ਜੱਜ ਰੱਖਣ ਨੂੰ ਉੱਥੇ ਮਿਲਦੀ ਹੈ ਪਰ ਪੰਜਾਬ ਦੇ ਏਜੀ ਦਫ਼ਤਰ ਵਿੱਚ ਕਿਉਂ ਨਹੀਂ ਮਿਲਦੀ ਤਾਂ ਹੁਣ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਐਡਵੋਕੇਟ ਜਨਰਲ ਦਫ਼ਤਰ ਦੇ ਵਿੱਚ ਸਰਕਾਰੀ ਵਕੀਲਾਂ ਦੀ ਭਰਤੀ ਦੇ ਵੇਲੇ ਇਹ ਰਿਜ਼ਰਵੇਸ਼ਨ ਦਿੱਤੀ 58 58 ਪੋਸਟਾਂ ਐਸਸੀ ਐਸਟੀ ਭਾਈਚਾਰੇ ਦੇ ਲਈ ਦੇ ਜੀ ਦਫਤਰ ਦੇ ਵਿੱਚ ਰਿਜ਼ਰਵ ਕੀਤੀਆਂ ਇਹਨਾਂ 58 ਪੋਸਟਾਂ ਤੇ ਸਿਰਫ ਐਸਸੀ ਐਸਟੀ ਭਾਈਚਾਰੇ ਦੇ ਜਿਹੜੇ ਵਕੀਲ ਹੈ ਉਹੀ ਪੰਜਾਬ ਸਰਕਾਰ ਦੀ ਕਿਸਾ ਦੀ ਪੇਰਵਾਈ ਦੇ ਲਈ ਰੱਖੇ ਜਾਣਗੇ ਇਸ ਤੋਂ ਵੀ ਇੱਕ ਕਦਮ ਅੱਗੇ ਜਾਂਦੇ ਹੋਏ ਤਾਂ ਕਿ ਰਿਜ਼ਰਵ ਜਿਹੜੀ ਰਿਜ਼ਰਵੇਸ਼ਨ ਦਿੱਤੀ ਗਈ ਹੈ ਇਹਦੇ 'ਚ ਐਸਸੀ ਐਸਟੀ ਭਾਈਚਾਰੇ ਦੇ ਹੱਕਾਂ ਦੇ ਨਾਲ ਕੋਈ ਟੱਕਾ ਨਾ ਹੋਵੇ ਕਿਉਂਕਿ ਜਦੋਂ ਇਹ ਇਸ਼ਤਿਹਾਰ ਦਿੱਤਾ ਗਿਆ ਪੋਸਟਾਂ ਕੱਢੀਆਂ ਗਈਆਂ ਤਾਂ ਕੁਝ ਪੋਸਟਾਂ ਖਾਲੀ ਰਹਿ ਗਈਆਂ ਕਿਉਂਕਿ ਐਸ்சிਐਸਟੀ ਪਾਈ ਕਰ ਰਹੇ ਜਿਹੜੇ ਵਕੀਲ ਸੀਗੇ ਜਿਨ੍ਹਾਂ ਨੇ ਅਪਲਾਈ ਕਰਨਾ ਸੀਗਾ ਉਹ ਕ੍ਰਿਟਰੀਆ ਪਿਛਲੀਆਂ ਸਰਕਾਰਾਂ ਨੇ ਇਦਾਂ ਦੇ ਬਣਾਏ ਹੋਏ ਸੀਗੇ ਕੁਝ ਪੋਸਟਾਂ ਖਾਲੀ ਰਹਿ ਗਈਆਂ ਕਿਉਂਕਿ ਕਿਸੇ ਪੋਸਟ ਲਈ ਅਪਲਾਈ ਕਰਨ ਦੇ ਲਈ ਇਹ ਸ਼ਰਤ ਸੀਗੀ ਕਿ ਘੱਟੋ ਘਾਟੇ ਆਮਦਨ 20 ਲੱਖ ਚਾਹੀਦੀ ਹੈ ਕਿਸੇ ਪੋਸਟ ਲਈ ਇਹ ਸ਼ਰਤ ਸੀਗੀ ਕਿ 15 ਲੱਖ ਚਾਹੀਦੀ ਹੈ ਕਿਸੇ ਪੋਸਟ ਲਈ ਇਹ ਸ਼ਰਤ ਸੀਗੀ ਕਿ ਘੱਟੋ ਘਾਟੇ ਆਮਦਨ 7 ਲੱਖ ਚਾਹੀਦੀ ਹੈ ਜਿਸ ਕਰਕੇ ਉਹ ਪੋਸਟਾਂ ਭਰ ਨਹੀਂ ਸਕੀਆਂ ਪਰ ਆਵਾਦੀ ਪਾਰਟੀ ਨੇ ਫੈਸਲਾ ਕੀਤਾ ਕਿ ਅਸੀਂ ਐਸਸੀ ਪਾਈ ਚਾਰੇ ਐਸਸੀ ਐਸਪੀ ਪਾਈ ਚਾਰੇ ਦਾ ਹੱਕ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੇਣਾ ਹੈ ਕਿਉਂਕਿ ਬਾਬਾ ਸਾਹਿਬ ਡਾਕਟਰ ਭੀਮਰਾਓ ਮੇਦਕਰ ਜੀ ਦੀ ਸੋਚ ਦੇ ਅਨੁਸਾਰ ਸ਼ਹੀਦ ਅੰਤਰਪਗਤ ਸਿੰਘ ਜੀ ਦੀ ਸੋਚ ਦੇ ਉੱਪਰ ਆਵਾਦੀ ਪਾਰਟੀ ਚੱਲਦੀ ਹੈ ਅਸੀਂ ਇਹ ਕਿਸੇ ਵੀ ਹਾਲਤ ਹੱਕ ਉਹਨਾਂ ਨੂੰ ਦੇਣਾ ਹੈ ਜਿਸ ਕਰਕੇ ਦੋ ਕਦਮ ਹੋਰ ਅੱਗੇ ਚਲਦੇ ਹੋਏ सीएम साहब ਨੇ ਇਕ ਵੰਤ ਮਾਰ ਜੀ ਨੇ ਜਿਹੜੇ ਰਵਿੰਦ ਕੇਜਰੀਵਾਲ ਜੀ ਨੇ ਇਹ ਫੈਸਲਾ ਲਿਆ ਇਹ ਕਰਟੇਰੀਆ ਵੀ ਚੇਂਜ ਕਰ ਦਿੱਤਾ ਇਹ ਆਮਦਨ ਵੀ ਜਿਹੜੀ ਆਮਦਨ ਦੀ ਸ਼ਰਤ ਸੀਗੀ ਉਹ ਵੀ ਬਦਲ ਦਿੱਤੀ ਜਿੱਥੇ 20 ਲੱਖ ਆਮਦਨ ਦੀ ਪਹਿਲਾਂ ਸ਼ਰਤ ਸੀਗੀ ਉਹ ਘਟਾ ਕੇ ਹੱਤੀ ਕਰਤੀ 10 ਲੱਖ 15 ਲੱਖ ਵਾਲੀ ਕਰਤੀ 7 ਲੱਖ 7 ਲੱਖ ਵਾਲੀ ਕਰਤੀ 3 ਲੱਖ ਤਾਂ ਕਿ ਜਿਹੜੀਆਂ एससी एसटी ਭਾਈਚਾਰੇ ਦੀਆਂ ਪੋਸਟਾਂ ਨੇ ਸਰਕਾਰੀ ਵਕੀਲਾਂ ਦੇ ਵਿੱਚ ਐਡਵੋਕੇਟ ਜਨਰਲ ਦਫ਼ਤਰ ਦੇ ਵਿੱਚ ਉਹ ਖਾਲੀ ਨਾ ਰਹੇ ਸਕਣ 58 ਦੀਆਂ 58 ਪੋਸਟਾਂ ਦੇ ਇਸ ਐਸ்சி ਐਸਟੀ ਭਾਈਚਾਰੇ ਨੂੰ ਮਾਣ ਮਿਲ ਸਕੇ ਸੋ ਇਹ ਇਤਿਹਾਸਕ ਕਦਮ ਚੁੱਕਿਆ ਗਿਆ ਐਸਸੀਐਸਟੀ ਭਾਈਚਾਰੇ ਨੂੰ ਮਾਣ ਦੇਣ ਦੇ ਲਈ ਪਹਿਲੀ ਵਾਰ ਕੇਜੀ ਦਫਤਰ ਦੇ ਵਿੱਚ ਇਹ ਪੋਸਟਾਂ ਦੀ ਰਿਜ਼ਰਵੇਸ਼ਨ ਕਰਕੇ ਔਰ ਉਸ ਰਿਜ਼ਰਵੇਸ਼ਨ ਨੂੰ ਫਾਰਮੈਲਟੀ ਨਹੀਂ ਕੀਤੀ ਉਸ ਰਿਜ਼ਰਵੇਸ਼ਨ ਤੇ ਖਰੇ ਉਤਮ ਦੇ ਲਈ ਸ਼ਰਤਾਂ ਵੀ ਚੇਂਜ ਕਰ ਦਿੱਤੀਆਂ ਰੈਜਿਬਿਲਟੀ ਜਿਹੜੀ ਹੈ ਉਹ ਚੇਂਜ ਕਰ ਦਿੱਤੀ ਇਹ ਬਹੁਤ ਵੱਡਾ ਇਤਿਹਾਸਕ ਫੈਸਲਾ ਰਿਜ਼ਰਵ ਕੈਟਾਗਰੀ ਦੇ ਲਈ ਐਸਸੀਐਸਟੀ ਭਾਈਚਾਰੇ ਦੇ ਲਈ ਸੀਐਫ ਸਾਹਿਬ ਭਗਵਾਂ ਸਿੰਘ ਜੀ ਨੇ ਲਿਆ ਔਰ ਅੱਗੇ ਤੋਂ ਵੀ ਅਸੀਂ ਆਪਣੇ ਐਸਸੀਐਸਟੀ ਭਾਈਚਾਰੇ ਦੇ ਇਹ ਹਿੱਕਾਂ ਦੀ ਗੱਲ ਹੈ 바ਵਾ ਸਾਹਿਬ ਡਾਕਟਰ ਪਿੰਗਰਾ ਉਮੀਦ ਕਰਦੀ ਹੈ ਕਿ ਸੰਵਿਧਾਨ ਦੇ ਅਨੁਸਾਰ ਉਹ ਹਮੇਸ਼ਾ ਹੀ ਕਰਦੇ ਰਹਿਣਗੇ ਕਿਉਂਕਿ ਆਮ ਆਦਮੀ ਪਾਰਟੀ ਤੇ ਦੋਹਾਂ ਦੀ ਸੋਚ ਨੂੰ ਹਮੇਸ਼ਾ ਆਪਣੇ ਪ੍ਰਮੁਖਤਾ ਦੇ ਨਾਲ ਲੈ ਕੇ ਅੱਗੇ ਚੱਲੇਗੀ 바ਵਾ ਸਾਹਿਬ ਡਾਕਟਰ ਪਿੰਗਰਾ ਉਮੀਦ ਕਰਦੀ ਦੀ ਸੋਚ ਚੀਦਿਆ ਜਮ ਸਰਦਾਰ ਪਖਸ ਦੀ ਉਹ ਸਰਬੈਂਗਤ ਵੀ ਸਪੈਸ਼ਲ ਰਹਿਣਾ ਫਾਇਦਾ ਮਿਲਿਆ ਉਹ ਕਿਹੜੀਆਂ ਤੱਕ ਫਾਇਦਾ ਮਿਲੇਗਾ ਕਿਉਂਕਿ ਜਿਹੜਾ ਹੱਕ ਬਣਦਾ ਸੀਗਾ ਉਹ ਹੱਕ ਆਪਾਂ ਅੱਗੇ ਤਾਂ ਮਿਲਣਾ ਹੀ ਮਿਲਣਾ ਸਗੋਂ ਅਸੀਂ ਦੂਜਾ ਪੱਖ ਦੇਖ ਸਕਦੇ ਹਾਂ ਕਿ ਪਿਛਲੀਆਂ ਪੀੜ੍ਹੀਆਂ ਤੱਕ ਇਹ ਹੱਕ ਖੋਇਆ ਗਿਆ ਹੱਕ ਦਿੱਤਾ ਨਹੀਂ ਗਿਆ ਪਿਛਲੀਆਂ ਸਰਕਾਰਾਂ ਨੇ ਗੱਲਾਂ ਤਾਂ ਕਰਦੇ ਨੇ ਦੂਜੀਆਂ ਪਾਰਟੀਆਂ ਵਾਲੇ ਹੱਕ ਦੇਣ ਦੀਆਂ ਪਰ ਉਹਨਾਂ ਨੇ ਮੰਗਣ ਦੇ ਬਾਵਜੂਦ ਵੀ ਹੱਕ ਨਹੀਂ ਦਿੱਤਾ ਵਿਧਾਨ ਸਭਾ 'ਚ ਜਦੋਂ ਆਵਾਦੀ ਪਾਰਟੀ ਮੰਗਦੀ ਰਹੀ ਸੀਮਾ ਸਾਹਿਬ ਤੋਂ ਆਪੋਜੀਸ਼ਨ ਸੀਗੇ ਲੀਡਰ ਆਪੋਜੀਸ਼ਨ ਕੋਈ ਬੜਾ ਰੌਲਾ ਪਾਇਆ ਬੜੀ ਲੜਾਈ ਲੜੀ ਪਰ ਦੂਜੀਆਂ ਪਾਰਟੀਆਂ ਨੇ ਹੱਕ ਨਹੀਂ ਦਿੱਤਾ ਕਿ ਹੱਕ ਆਵਾਦੀ ਪਾਰਟੀ ਨੇ ਦਿੱਤਾ ਜਿਹੜਾ ਹੱਕ ਪੀੜ੍ਹੀਆਂ ਤੋਂ ਖੋਇਆ ਗਿਆ ਸਰਦਾਰ ਸਾਹਿਬ ਕਿੰਨੇ ਸਮੇਂ ਤੋਂ ਜਿਹੜੀ ਅੱਜ ਇਹ ਪੋਸਟਾਂ ਖਾਲੀ ਪਈਆਂ ਸੀ ਕਿ ਇਹਨਾਂ ਦੇ ਉੱਤੇ ਕੋਈ ਵੀ ਇੱਧਰ ਕੋਟਾ ਹਮੇਸ਼ਾ ਹੀ ਖਾਲੀ ਅੱਜ ਤੱਕ ਅੱਜ ਤੱਕ ਕਦੇ ਇਹ ਕੋਟਾ ਦਿੱਤਾ ਹੀ ਨਹੀਂ ਗਿਆ ਜੀ ਦਫ਼ਤਰ ਦੇ ਵਿੱਚ ਪਹਿਲੀ ਵਾਰ ਕੋਟਾ ਦਿੱਤਾ ਗਿਆ ਹੈ ਇਤਿਹਾਸ ਪਹਿਲੀ ਵਾਰ ਕੋਟਾ ਦਿੱਤਾ ਗਿਆ ਰੱਖ ਸਰ ਜੇ ਨੀਤ ਚੰਗੇ ਹੋਵੇ ਤਾਂ ਕੰਮ ਆਪਣੇ ਆਪ ਚੰਗੇ ਹੋ ਜਾਂਦੇ ਆ ਆਪਣੇ ਆਪ سپورਟ ਮਿਲ ਜਾਂਦੇ ਇਸ ਤੋਂ ਇਹ ਚੀਜ਼ ਸਾਫ਼ ਦੇਖਣ ਨੂੰ ਮਿਲਦੀ ਪਈ ਹੈ ਕਿ ਪਹਿਲਾਂ ਰਾਜਨੀਤਿਕ ਤੌਰ ਤੇ ਜ਼ਰੂਰ ਵਰਤੇ ਜਾਂਦਾ ਰਿਹਾ ਹੈ ਲੇਕਿਨ ਕੋਈ ਉਹਨਾਂ ਦੇ ਹੱਕ ਦੇ ਵਿੱਚ ਕੋਈ ਬਹੁਤੀਆਂ ਗੱਲਾਂ ਨਹੀਂ ਕੀਤੀਆਂਗੇ ਐਸਸੀਓਨ ਦੇ ਬਾਰੇ ਬਿਲਕੁਲ ਜੀ ਕੰਮ ਤਾਂ ਜੇ ਕੋਈ ਕਰਨਾ ਹੋਵੇ ਚੰਗੀ ਨੀਅਤ ਦੇ ਨਾਲ ਹੀ ਹੋ ਸਕਦਾ ਜੇ ਨੀਅਤ ਦੇ ਵਿੱਚ ਬੇਈਮਾਨੀ ਹੋਵੇ ਫਿਰ ਤਾਂ ਅੱਜ ਤੱਕ ਹੁੰਦਾ ਹੀ ਆਇਆ ਗੱਲਾਂ ਕਰੋ ਹੱਕ ਦੇਣ ਦੀਆਂ ਅੱਜ ਤੱਕ ਹਿੰਮਤ ਕਿਸੇ ਨੇ ਨਹੀਂ ਦਿਖਾਈ ਰਿਕਵਰਡ ਤਾਂ ਵੀ ਉਹਨਾਂ ਦੇ ਵੀ ਕੋਲ ਨਹੀਂ ਸੀਗੀ ਉਹਨਾਂ ਕੋਲ ਵੀ ਇਹੀ ਕਾਨੂੰਨ ਸੀ ਉਹਨਾਂ ਕੋਲ ਵੀ ਇਦਾਂ ਦੀ ਸਰਕਾਰ ਸੀ ਨਾ ਕੋਈ ਬਦਾਰਸਵਾਦੀ ਪਰ ਬਦਨਿਤੀ ਸੀਗੀ ਬੇਈਮਾਨੀ ਸੀਗੀ ਐਸਸੀਐਸਪੀ ਭਾਈ ਚਰਨਜੀਤ ਵੀ ਇਸ ਇਸ ਕਰਕੇ ਅੱਜ ਤੱਕ ਉਹਨਾਂ ਨੇ ਇਸ ਚੀਜ਼ ਨੂੰ ਲੱਭਿਆ